ਪੰਜਾਬ ਦੇ ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ ਨਾਭਾ ਪਹੁੰਚੇ ਨੇ। ਨਾਭਾ ਪਹੁੰਚਣ ਤੇ ਉਹਨਾਂ ਵੱਲੋਂ ਪੰਜਾਬ ਦੀ ਮੌਜੂਦਾ ਸਰਕਾਰ ਤੇ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ ਨੇ। ਉਹਨਾਂ ਕਿਹਾ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਜੋ ਵਾਅਦੇ ਕੀਤੇ ਸਨ ਭਗਵੰਤ ਮਾਨ ਦੀ ਸਰਕਾਰ ਨੇ, ਉਹਨਾਂ ਵਿੱਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਪੌਣੇ ਦੋ ਲੱਖ ਕਰੋੜ ਦਾ ਕਰਜ਼ਾ ਜਿਹੜਾ ਉਹ ਪੰਜਾਬ ਦੇ ਸਿਰ ਚੜ੍ਹਾ ਦਿੱਤਾ ਹੈ ਤੇ ਦੂਸਰੇ ਪਾਸੇ ਜੋ ਔਰਤਾਂ ਨਾਲ ਵਾਅਦੇ ਕੀਤੇ ਸਨ, ਉਹ ਵੀ ਇੱਕ ਪੂਰਾ ਨਹੀਂ ਕੀਤਾ ਗਿਆ। ਦੂਸਰੇ ਪਾਸੇ ਕਾਨੂੰਨ ਵਿਵਸਥਾ ਜਿਹੜੀ ਦਿਨੋਂ ਦਿਨ ਪੰਜਾਬ ਦੀ ਵਿਗੜਦੀ ਜਾ ਰਹੀ ਆ, ਉਸ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਨੇ ਔਰ ਡੱਲੇਵਾਲ ਤੇ ਬੋਲਦਿਆਂ ਕਿਹਾ ਕਿ ਜੇਕਰ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਪੰਜਾਬ ਦੀ ਕਾਨੂੰਨ ਵਿਵਸਥਾ ਹੋਰ ਵਿਗੜ ਸਕਦੀ ਹੈ, ਕਿਉਂਕਿ ਪੰਜਾਬ ਸਰਕਾਰ ਨੂੰ ਇਸ ਤੇ ਗੌਰ ਕਰਨ ਦੀ ਲੋੜ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।
ਮੈਂ ਤਾਂ ਪਹਿਲਾਂ ਵੀ ਔਨ ਰਿਕਾਰਡ ਹਾਂ ਕਹਿੰਦੇ ਹੋਏ ਕਿ ਜਿਹੜੇ ਪੰਜਾਬ ਤੋਂ ਇਸ ਤੋਂ ਮੰਦਭਾਗੀ ਗੱਲ ਹੋ ਨਹੀਂ ਸਕਦੀ ਸੀ ਜਿਹੜੀ ਇਹੋ ਜਿਹੀ ਸਰਕਾਰ ਚੁਣੀ ਗਈ ਹੈ। ਔਰ ਇਹ ਪੰਜਾਬ ਲਈ ਬੜਾ ਦੁਰਭਾਗਿਆ ਹੈ ਕਿ ਜਿਹੜੀ ਸਰਕਾਰ ਕਹਿੰਦੀ ਸੀ ਕਰਜ਼ਾ ਮੁਕਤ ਕਰਾਂਗੇ ਔਰ ਢੇਰ ਸਾਰੇ ਵਾਅਦੇ ਕੀਤੇ ਇਹਨਾਂ ਨੇ, ਸਾਡੀ ਧੀਆਂ ਭੈਣਾਂ ਮਾਤਾਵਾਂ ਨੂੰ ਵੀ ਵਾਅਦਾ ਕੀਤਾ ਹਜ਼ਾਰ ਰੁਪਇਆ ਮੁਹੱਈਆ ਕਰਾਂਗੇ, ਕੁਛ ਅੱਜ ਤੱਕ ਮੁਕੰਮਲ ਨਹੀਂ ਕਰ ਸਕੇ। ਔਰ ਬਲਕਿ ਕਰਜ਼ਾ ਜਿਹੜਾ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਕਾਂਗਰਸ ਤੇ, ਅਕਾਲੀ ਦਲ ਤੇ, ਭਾਜਪਾ ਤੇ ਕਿ ਤਕਰੀਬਨ ਚੁਹੱਤਰ ਸਾਲਾਂ 'ਚ ਪੌਣੇ ਦੋ ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ, ਆ ਤਕਰੀਬਨ ਤਿੰਨ ਸਾਲਾਂ ਦੇ ਦਰਮਿਆਨ ਇਹਨਾਂ ਨੇ ਡੇਢ ਲੱਖ ਕਰੋੜ ਦਾ ਕਰਜ਼ਾ ਹੋਰ ਸਾਡੇ ਸੂਬੇ ਤੇ ਚੜ੍ਹਾ ਦਿੱਤਾ। ਔਰ ਜਿਹੜੇ ਸਾਡੇ ਨਾਲ ਤਾਂ ਐਸੀ ਪੰਜਾਬ ਨਾਲ ਚੁਟਕਲਾ ਹੋ ਰਿਹਾ ਕਿ ਅਣਜਾਣ ਡਰਾਈਵਰਾਂ ਨੂੰ ਗੱਡੀ ਦੇ ਦਿੱਤੀ ਹੈ, ਗੱਡੀ ਮਾਰ-ਮਾਰ ਕੇ ਪੰਜਾਬ ਦੇ ਲੋਕਾਂ ਤੇ ਤਜਰਬਾ ਕੀਤਾ ਜਾ ਰਿਹਾ। ਔਰ ਜਿਨ੍ਹਾਂ ਨੂੰ ਗਵਰਨੈਂਸ ਬਾਰੇ ਜਾਣਕਾਰੀ ਨਹੀਂ ਹੈ, ਕਾਨੂੰਨ ਵਿਵਸਥਾ ਨਹੀਂ ਸਾਂਭ ਸਕਦੇ, ਅੱਜ ਲੋਕ ਧਰਨਿਆਂ ਤੇ ਬੈਠੇ ਹਨਗੇ, ਲੋਕ ਦੁਖੀ ਹਨਗੇ। ਔਰ ਜਿਹੜੇ ਕਹਿੰਦੇ ਸੀ ਧੀਆਂ ਭੈਣਾਂ ਦੇ ਮਾਤਾਂ ਦਾ ਇੱਜ਼ਤ ਸਤਿਕਾਰ ਕੀਤਾ ਜਾਊਗਾ, ਜਦੋਂ ਧਰਨੇ ਤੇ ਜਾਂਦੀਆਂ ਹਨਗੀਆਂ ਬਕਾਇਦਾ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ ਜਾਂਦਾ, ਜੇਲ੍ਹਾਂ 'ਚ ਭੇਜਿਆ ਜਾ ਰਿਹਾ। ਸੋ ਇਸ ਤੋਂ ਮੰਦਭਾਗਾ ਪੰਜਾਬ ਦੇ ਹਾਲ ਹੋ ਨਹੀਂ ਸਕਦੇ ਔਰ ਮੇਰਾ ਖਿਆਲ ਕਾਬੂ ਕਰਨ ਦੀ ਲੋੜ ਹੈ। ਜੇ ਡੀਐਸਪੀ ਔਰ ਜਾਂ ਕਲਾਕਾਰਾਂ ਨੂੰ ਅੱਜ ਫਿਰੌਤੀਆਂ ਦੇ ਤਹਿਤ ਧਮਕੀਆਂ ਦਿੱਤੀਆਂ ਜਾ ਰਹੀਆਂ, ਇਸ ਤੋਂ ਬੁਰੇ ਹਾਲਾਤ ਹੋਰ ਤੁਹਾਡੇ ਤਹਿਤ ਸਬੂਤ ਤੇ ਕੀ ਹੋ ਸਕਦੇ ਹਨ?
ਬਿਲਕੁਲ, ਤੁਸੀਂ ਖੇਤੀਬਾੜੀ ਮੰਤਰੀ ਰਹੇ ਹੋ ਪੰਜਾਬ ਦੇ, ਜਿਸ ਤਰ੍ਹਾਂ ਕਿ ਡੱਲੇਵਾਲ ਅੱਜ ਛੱਤੀਵਾਂ ਦਿਨ ਆ ਲਗਾਤਾਰ ਮਰਨ ਵਰਤ ਤੇ ਬੈਠੇ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ?
ਮੈਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਇਆ ਸੀ। ਦੇਖੋ, ਅਸੀਂ ਵੀ ਕਿਸਾਨ ਪਰਿਵਾਰਾਂ ਨਾਲ ਜੁੜੇ ਹਾਂ, ਕਿਤੇ ਨਾ ਕਿਤੇ ਸਾਰਿਆਂ ਦੀ ਸਾਂਝਾਂ ਹੁੰਦੀਆਂ। ਔਰ ਜੇ ਡੱਲੇਵਾਲ ਸਾਹਿਬ ਦਾ ਕੋਈ ਦੇਹਾਂਤ ਹੁੰਦਾ ਹੈ ਤਾਂ ਪੰਜਾਬ ਦੀ ਕਿਸਾਨੀਅਤ ਦੇ ਤਹਿਤ ਮੈਂ ਸਮਝਦਾ ਪੰਜਾਬ ਦੀ ਮੰਦਭਾਗੀ ਗੱਲ ਹੋਊ ਔਰ ਪੰਜਾਬ 'ਚ ਜਿਹੜੀ ਸ਼ਾਂਤੀਪੂਰਵਕ ਮਾਹੌਲ ਹੈ ਉਹਦਾ ਵਿਗੜ ਸਕਦਾ ਹੈਗਾ ਔਰ ਜ਼ਰੂਰ ਸਰਕਾਰ ਨੂੰ ਕਾਬੂ ਪਾਉਣ ਦੀ ਲੋੜ ਹੈ।
ਕਿਸ ਤਰ੍ਹਾਂ ਦੇਖਦੇ ਹੋ ਮੋਦੀ ਸਰਕਾਰ ਵੱਲੋਂ ਡਾਕਟਰ ਮਨਮੋਹਨ ਸਿੰਘ ਸੰਸਕਾਰ ਕਰਨ ਲਈ ਇੱਥੇ ਨਹੀਂ ਜਗ੍ਹਾ ਦਿੱਤੀ?
ਦੇਖੋ, ਉਹ ਨਿੰਦਾਯੋਗ ਹੈ ਕਿਉਂਕਿ ਡਾਕਟਰ ਮਨਮੋਹਨ ਸਿੰਘ ਸਾਡੇ ਸਿੱਖਾਂ ਕੌਮ ਦੀ ਇੱਜ਼ਤ ਸਨ ਔਰ ਇੱਕ ਇਮਾਨਦਾਰ ਸ਼ਖਸ ਸਨ ਔਰ ਮੇਰਾ ਖਿਆਲ ਪੂਰਾ ਇੱਜ਼ਤ ਮਾਨ ਸਤਿਕਾਰ ਦੇਣਾ ਹਰ ਵਿਅਕਤੀ ਦਾ, ਹਰ ਪਾਰਟੀ ਦਾ, ਹਰ ਮੁਖੀਏ ਦਾ ਜਾਂ ਹਰ ਸੰਸਾਰ 'ਚ, ਵਿਸ਼ਵ 'ਚ ਉਹਨਾਂ ਦਾ ਨਾਮ ਸੀਗਾ, ਉਹਨਾਂ ਦਾ ਫਰਜ਼ ਬਣਦਾ ਸੀਗਾ ਔਰ ਸਾਡਾ ਮਨ ਨੂੰ ਜ਼ਰੂਰ ਠੇਸ ਪਹੁੰਚੀ ਹੈ ਜਿਸ ਤਰੀਕੇ ਦੇ ਹਾਲਾਤ ਦੇਸ਼ 'ਚ ਵੀ ਪੈਦਾ ਹੁੰਦੇ ਜਾ ਰਹੇ ਹੈ। ਜਿਹੜਾ ਤਾਨਾ ਤਾਨਾਸ਼ਾਹੀ ਵੱਧ ਰਹੀ ਹੈ, ਉਹਦੇ ਤਹਿਤ ਇੱਕ ਜਮਹੂਰੀਅਤ ਦਾ ਕਿਤੇ ਨਾ ਕਿਤੇ ਕਾਂਡ ਕੀਤਾ ਜਾ ਰਿਹਾ।